ਅਸੀਂ ਅੱਜ ਗੱਲ ਕਰ ਰਹੇ ਹਾਂ ਸਿਆਸੀ ਲੀਡਰਾਂ ਵੱਲੋਂ ਆਪਣੀ ਪਾਰਟੀ ਛੱਡ ਕੇ ਦੂਸਰੀ ਪਾਰਟੀ ਜੁਆਇਨ ਕਰਨ ਨੂੰ, ਯਾਨੀ ਡਿਫੈਕਸ਼ਨਸ ਬਾਰੇ ਗੱਲ ਕਰ ਰਹੇ ਹਾਂ। ਇਹ ਇਸ ਕਰਕੇ ਕਿਉਂਕਿ ਪਿਛਲੇ ਹਫਤੇ ਅਕਾਲੀ ਦਲ ਐਮਐਲਏ ਸੁਖਵਿੰਦਰ ਸੁੱਖੀ ਨੇ ਆਪਣੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜੁਆਇਨ ਕਰ ਲਈ। ਇਸ ਮਸਲੇ ਤੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਚੰਡੀਗੜ੍ਹ ਤੋਂ ਵੀਡੀਓ ਕਾਲ ਤੇ ਜੁੜੇ ਨੇ ਪੰਜਾਬ ਵਿਧਾਨ ਸਭਾ ਦੇ ਸਾਬਕਾ ਸੈਕਟਰੀ Surinderpal Singh. ਸੁਰਿੰਦਰਪਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੁਰਿੰਦਰਪਾਲ ਜੀ, ਜਿਹੜਾ ਸੁਖਵਿੰਦਰ ਸੁੱਖੀ ਨੇ ਆਪਣੀ ਪਾਰਟੀ ਛੱਡ ਕੇ ਦੂਜੀ ਪਾਰਟੀ ਜੁਆਇਨ ਕੀਤੀ ਆ, ਅਕਾਲੀ ਦਲ ਦੇ ਟੋਟਲ 3 ਐਮਐਲਏ ਨੇ ਵਿਧਾਨ ਸਭਾ ਦੇ ਵਿੱਚ, ਕੀ ਉਹ ਕਾਨੂੰਨੀ ਤੌਰ ਤੇ ਇਹ ਕਰ ਸਕਦੇ ਆ?
ਹਾਂਜੀ, ਇਹਦੇ 'ਚ ਇਸ ਤਰ੍ਹਾਂ ਹੈ ਜੀ, ਕਾਨੂੰਨੀ ਤੌਰ ਤੇ ਤਾਂ ਜਿਹੜਾ 2/3 ਜੇ ਮੈਂਬਰ ਬ੍ਰੇਕਅਵੇ ਕਰ ਲੈਣ, ਆਪਦੀ ਪਾਰਟੀ ਅਲੱਗ ਬਣਾ ਲੈਣ, ਤਾਂ ਉਹ ਐਲੀਜੀਬਲ ਹੈ ਰਹਿਣ ਦੇ। ਅਦਰਵਾਈਜ਼ ਇੱਕ ਮੈਂਬਰ ਦਾ, ਤਿੰਨ ਮੈਂਬਰ, ਇੱਕ ਉਹਨਾਂ ਦਾ ਬ੍ਰੇਕਅਵੇ ਹੋਇਆ ਤੇ ਉਹ ਰਹਿ ਨਹੀਂ ਸਕਦੇ ਐਮਐਲਏ। ਉਹਨਾਂ ਨੂੰ ਚਾਹੀਦਾ ਸੀ ਪਹਿਲਾਂ ਜਾਂ ਤਾਂ ਆਪਣਾ ਰਿਜ਼ਾਈਨ ਕਰਕੇ ਫੇਰ ਆਪਦੀ ਨਵੀਂ ਪਾਰਟੀ ਦੇ ਵਿੱਚ ਉਹ ਜੁਆਇਨ ਕਰ ਸਕਦੇ ਸੀ।
ਸੋ ਜਿਹੜਾ ਰੂਲ ਹੈ ਉਹ ਬੇਸਿਕਲੀ 2/3 ਹੈ ਰੂਲ, ਨਾਟ 1/3।
ਹਾਂਜੀ, 2/3 ਹੈ ਜੀ। ਹਾਂਜੀ,
ਵਿਧਾਨ ਸਭਾ ਨੇ ਮੈਨੂੰ ਯਾਦ ਹੈ 2020 ਦੇ ਵਿੱਚ ਕੋਈ ਸ਼ਾਇਦ ਰੂਲ ਵੀ ਬਣਾਏ ਸੀ ਇਹਦੇ ਬਾਬਤ, ਉਹ ਕੀ ਸਨ?
ਉਹ 10th schedule ਦੇ ਪੈਰਾ 8 ਦੇ ਮੁਤਾਬਕ ਹਰ ਵਿਧਾਨ ਸਭਾ ਤੇ ਪਾਰਲੀਮੈਂਟ ਨੇ ਰੂਲ ਬਣਾਉਣੇ ਹੁੰਦੇ ਡਿਸਕੁਆਲੀਫਿਕੇਸ਼ਨ ਦੇ ਜੀ, ਤੇ ਉਹ ਆਪਣੇ ਪੈਂਡਿੰਗ ਸੀ।
ਅੱਛਾ।
ਬਾਕੀ ਲੋਕ ਸਭਾ ਨੇ ਤਾਂ ਕਾਫੀ ਚਿਰ ਪਹਿਲਾਂ ਬਣਾ ਲਏ ਸੀ ਤੇ ਪੰਜਾਬ ਵਿਧਾਨ ਸਭਾ ਦੇ ਪੈਂਡਿੰਗ ਸੀ, ਤੇ 2020 ਦੇ ਵਿੱਚ ਇਹ ਰੂਲ ਜਿਹੜੇ ਹੈਗੇ ਉਸ ਟਾਈਮ ਬਣਾਏ ਸੀਗੇ ਜੀ। ਤੇ ਉਸ ਦੇ ਮੁਤਾਬਕ ਜਿਹੜੀ ਇੱਕ ਕੋਈ ਵੀ ਮੈਂਬਰ ਜੇ ਡਿਫੈਕਟ ਕਰਦਾ ਤਾਂ ਕੋਈ ਵੀ ਆਦਮੀ ਉਹਨੂੰ ਆਪਣਾ ਪਟੀਸ਼ਨ ਫਾਈਲ ਕਰ ਸਕਦਾ ਰੂਲਾਂ ਦੇ ਅਧੀਨ।
ਅੱਛਾ।
ਤੇ ਉਹ ਜਿਹੜਾ ਪਟੀਸ਼ਨ ਫਾਈਲ ਕਰਨੀ ਆ, ਜਾਂ ਤਾਂ ਕੰਸਰਨਡ ਪਾਰਟੀ ਦਾ ਕੋਈ ਜਿਹੜਾ ਹੈਗਾ ਅਧਿਕਾਰਤ ਜਿਹੜਾ ਹੈਗਾ ਅਥੋਰਾਈਜ਼ਡ ਸਿਗਨੇਟਰੀ ਉਹ ਕਰ ਸਕਦਾ, ਜਾਂ ਕੋਈ ਹੋਰ ਵੀ ਉਹਨੂੰ ਫਾਈਲ ਕਰ ਸਕਦਾ, ਜਨਰਲ ਜਿਹੜਾ ਪਬਲਿਕ ਪਰਸਨ ਹੈ ਉਹ ਵੀ ਕਰ ਸਕਦਾ ਹੈ ਜੀ।
ਓਕੇ। ਹੂੰ ਹੂੰ ਅੱਛਾ, ਸੋ ਇਹਦਾ ਮਤਲਬ ਜਿਹੜਾ ਐਚਸੀ ਅਰੋੜਾ ਨੇ ਜਿਹੜਾ ਪਬਲਿਕ ਨੋਟਿਸ ਭੇਜਿਆ ਵਾ ਉਹ ਵਿਧਾਨ ਸਭਾ ਦੇ ਰੂਲਸ ਮੁਤਾਬਕ ਆ।
ਹਾਂਜੀ, ਉਹਦੇ ਚ ਮੈਂ ਦੇਖਿਆ ਤਾਂ ਹੈ ਨਹੀਂ, ਪਰ ਜੋ ਉਹਨਾਂ ਨੇ ਨੋਟਿਸ ਭੇਜਿਆ ਤਾਂ ਠੀਕ ਰੂਲ ਮੁਤਾਬਕ ਭੇਜਿਆ ਹੋਊ। ਉਹ ਵੀ ਲਾਇਰ ਆ, ਅਲਟੀਮੇਟਲੀ ਉਹਨਾਂ ਨੂੰ ਪਤਾ, ਰੂਲਾਂ ਦਾ ਪਤਾ ਉਹਨਾਂ ਨੂੰ ਜੀ।
ਸੁਰਿੰਦਰਪਾਲ ਜੀ, ਇਸ ਮਸਲੇ ਦੇ ਉੱਪਰ ਮੈਂ ਦੋ ਚੀਜ਼ਾਂ ਦੇਖੀਆਂ ਵਾ। ਇੱਕ ਤੇ ਜਿਹੜੇ ਸਪੀਕਰ ਆ ਉਹ ਬੜੀ ਬੜੀ ਦੇਰ ਕੋਈ ਫੈਸਲਾ ਨਹੀਂ ਕਰਦੇ। ਮੈਂ ਜਦੋਂ ਐਮਐਲਏ ਸੀ 2017 ਤੋਂ ਲੈ ਕੇ 22 ਤੱਕ, ਉਦੋਂ ਵੀ ਕਈ ਐਮਐਲਏ ਨੇ ਆਪਣੀ ਪਾਰਟੀ ਛੱਡੀ, ਦੂਜੀ ਪਾਰਟੀ ਜੁਆਇਨ ਕੀਤਾ ਉਹਨਾਂ ਨੇ, ਔਰ ਅਖੀਰ ਤੱਕ ਮੇਰੇ ਖਿਆਲ ਇੱਕ ਅੱਧੇ ਨੂੰ ਛੱਡ ਕੇ ਬਾਕੀਆਂ ਨੂੰ ਡਿਸਕੁਆਲੀਫਾਈ ਨਹੀਂ ਕੀਤਾ ਗਿਆ। ਕੀ ਲੱਗਦਾ ਵਾ ਕਿ ਇਹ ਪਾਵਰ ਜਿਹੜੀ ਆ ਇਹ ਸਪੀਕਰ ਕੋਲ ਹੀ ਰਹਿਣੀ ਚਾਹੀਦੀ ਆ, ਜਾਂ ਤੁਹਾਨੂੰ ਲੱਗਦਾ ਵਾ ਕਿ ਇਹ ਪਾਵਰ, ਡਿਸਕੁਆਲੀਫਿਕੇਸ਼ਨ ਦੀ ਪਾਵਰ ਕਿਸੇ ਹੋਰ ਕੋਲ ਹੋਣੀ ਚਾਹੀਦੀ ਆ?
ਜਿਹੜਾ 10th schedule ਆ, ਉਹਦੇ 'ਚ ਤਾਂ ਪਾਵਰ ਸਪੀਕਰ ਨੂੰ ਦਿੱਤੀ ਹੈ। ਸਪੀਕਰ ਲੋਕ ਸਭਾ ਜਾਂ ਚੇਅਰਮੈਨ ਰਾਜ ਸਭਾ ਜਾਂ ਚੇਅਰਮੈਨ ਜਿਹੜੇ ਕੌਂਸਲ ਹੈਗਾ, ਸਟੇਟਸ ਕੌਂਸਲ ਆ, ਉਹਨਾਂ ਨੂੰ ਦਿੱਤੀ ਹੈਗੀ ਹੈ। ਪਰ ਪਿੱਛੇ ਜਿਹੇ ਸਾਲ 2020 ਦੇ ਵਿੱਚ ਮੇਘਾ ਚੰਦਰਨ ਕੇਸ ਸੀਗਾ 2020 ਦੇ ਵਿੱਚ, ਸੁਪਰੀਮ ਕੋਰਟ ਨੇ ਵੀ ਆਬਜ਼ਰਵੇਸ਼ਨ ਕੀਤੀ ਹੈ, ਜਿਹੜਾ ਸਪੀਕਰ ਹੈਗਾ ਉਹਦੀ ਥਾਂ ਤੇ ਕੋਈ ਹੋਰ ਇੰਡੀਪੈਂਡੈਂਟ ਟ੍ਰਿਬਿਊਨਲ ਚਾਹੀਦਾ ਹੈਗਾ, ਜਿਵੇਂ ਚੀਫ ਜਸਟਿਸ ਹੋਵੇ ਜਾਂ ਕੋਈ ਉਹਨਾਂ ਦਾ ਰਿਟਾਇਰਡ ਜੱਜ ਹੋਵੇ, ਤੇ ਇਸ ਤਰ੍ਹਾਂ ਸਟੇਟਾਂ ਦੇ ਵਿੱਚ ਵੀ ਕੋਈ ਚੀਫ ਜਸਟਿਸ ਹਾਈ ਕੋਰਟ ਦਾ ਹੋਵੇ ਜਾਂ ਕੋਈ ਰਿਟਾਇਰਡ ਜੱਜ ਹੋਵੇ ਜਾਂ ਸਿਟਿੰਗ ਜੱਜ ਹੋਵੇ।
ਅੱਛਾ ਜੀ।
ਉਹਨਾਂ ਨੇ ਵੀ ਆਬਜ਼ਰਵੇਸ਼ਨ ਕੀਤੀ ਹੈ ਵੀ ਪਾਰਲੀਮੈਂਟ ਨੂੰ ਰਿਕੁਐਸਟ ਕੀਤੀ ਹੈ ਵੀ ਇਹਦੇ ਬਾਰੇ ਵਿਚਾਰ ਕੀਤਾ ਜਾਵੇ, ਕੋਈ ਇੰਡੀਪੈਂਡੈਂਟ ਟ੍ਰਿਬਿਊਨਲ ਜਿਹੜਾ ਹੈਗਾ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਇਹ ਕਰਨਾ ਪਾਰਲੀਮੈਂਟ ਨੇ ਹੈ ਜੀ।
ਓਕੇ। ਸੁਰਿੰਦਰਪਾਲ ਜੀ, ਤੁਸੀਂ ਆਲਮੋਸਟ 30 ਸਾਲ ਵਿਧਾਨ ਸਭਾ ਦੇ ਵਿੱਚ ਨੌਕਰੀ ਕੀਤੀ ਹੈ, 2 ਸਾਲ ਤੁਸੀਂ ਬਤੌਰ ਸੈਕਟਰੀ ਵੀ ਰਹੇ ਜੇ ਵਿਧਾਨ ਸਭਾ ਦੇ ਵਿੱਚ। ਮੈਨੂੰ ਬੜਾ ਮਾਣ ਹੈ ਕਿ ਮੇਰੇ ਵੇਲੇ ਵੀ ਤੁਸੀਂ ਉਸ ਵੇਲੇ ਸੈਕਟਰੀ ਸੋ ਕੁਝ ਦੇਰ ਵਾਸਤੇ, ਜਦੋਂ ਮੈਂ ਐਮਐਲਏ ਸੀ। ਸੋ ਤੁਹਾਨੂੰ ਕੀ ਲੱਗਦਾ ਵਾ, ਇਹ ਤੁਸੀਂ ਬਹੁਤ ਸਾਲਾਂ ਤੋਂ ਵੇਖਿਆ ਹੋਣਾ ਇਹ ਤਮਾਸ਼ਾ ਜਿਹੜਾ ਚੱਲ ਰਿਹਾ ਵੀ ਲੋਕੀ ਪਾਰਟੀ ਬਦਲਦੇ ਆ, ਇਹ ਦਲ ਬਦਲੂਆਂ ਦਾ ਰੁਝਾਨ ਜਿਹਾ ਬਣਿਆ ਵਾ। ਕੀ ਲੱਗਦਾ ਵਾ, ਇਹ ਰੁਝਾਨ ਦੇ ਉੱਤੇ ਠੱਲ ਕਿਵੇਂ ਪਾਈ ਜਾਵੇ?
ਇਹਦੇ 'ਚ ਤਾਂ ਜਿਹੜੇ ਐਮਐਲਏ ਉਹਨਾਂ ਨੂੰ ਆਪਣੇ ਆਪ ਜ਼ਮੀਰ ਦੀ ਆਵਾਜ਼ ਸੁਣਨੀ ਚਾਹੀਦੀ ਹੈਗੀ ਹੈ। ਜਿਵੇਂ ਕਿ ਕੰਸਟੀਟਿਊਸ਼ਨ ਦੇ ਵਿੱਚ ਵੀ ਲਿਖਿਆ ਵੀ ਜੇਕਰ ਜਾਣਾ ਚਾਹੁੰਦਾ ਤਾਂ ਆਪਣੀ ਜਿਸ ਪਾਰਟੀ ਤੋਂ ਇਲੈਕਟ ਹੋਇਆ ਉਹਨੂੰ ਰਿਜ਼ਾਈਨ ਕਰਕੇ ਦੂਜੀ ਪਾਰਟੀ ਜੁਆਇਨ ਕਰ ਸਕਦਾ ਹੈ। ਜਾਂ ਇਹਦੇ ਵਿੱਚ ਇਹ ਹੈ ਵੀ ਸੁਪਰੀਮ ਕੋਰਟ ਜਿਹੜਾ ਲਾਅ ਹੈਗਾ ਸਟ੍ਰਿੰਜੈਂਟ ਜਿਹਨੂੰ ਬਣਾਵੇ, ਸੌਰੀ ਸੁਪਰੀਮ ਕੋਰਟ ਨਹੀਂ ਪਾਰਲੀਮੈਂਟ, ਉਹਦੇ 'ਚ ਜਿਹੜੀਆਂ ਲੂਪ ਹੋਲਸ ਆ ਉਹਨੂੰ ਫਿਲਅਪ ਕਰੇ ਇਸ ਤਰ੍ਹਾਂ ਦਾ, ਫੇਰ ਹੀ ਇਹ ਠੱਲ ਪੈ ਸਕਦੀ, ਅਦਰਵਾਈਜ਼ ਇਹ ਪੋਸੀਬਲ ਨਹੀਂ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਸੀਗਾ ਉਹਨਾਂ ਨੇ ਡਿਫੈਕਟ ਕੀਤਾ ਸੀ, 6 ਐਮਐਲਏ ਸੀਗੇ, ਉਹਨਾਂ ਨੂੰ ਵਿਦਨ 2 ਡੇਜ਼ ਹੀ ਉਹਨਾਂ ਨੂੰ ਜਿਹੜਾ ਹੈਗਾ ਡਿਸਕੁਆਲੀਫਾਈ ਕਰ ਦਿੱਤਾ ਸੀਗਾ। ਕਈ ਹੋਰ ਸਟੇਟਾਂ ਹੈਗਾ, ਪੰਜਾਬ ਵਿੱਚ ਵੀ ਸੀ ਜਾਂ ਹੋਰ ਵੀ ਕਈ ਸਟੇਟਾਂ, ਉਹ ਕਿੰਨਾ ਕਿੰਨਾ ਚਿਰ ਲਟਕਦੇ ਰਹਿੰਦੇ ਮਾਮਲੇ। ਉਹ ਇਸੇ ਕਰਕੇ ਲਟਕਦੇ ਆ ਵੀ ਜਿਹੜੇ ਲਾਅ ਦੇ ਵਿੱਚ ਲੂਪ ਹੋਲਸ ਆ ਉਹਨਾਂ ਦਾ ਫਾਇਦਾ ਲੈ ਕੇ ਪੋਲੀਟੀਕਲ ਪਾਰਟੀ ਦਾ ਉਹਨਾਂ ਨੂੰ ਪ੍ਰੋਲੋਂਗ ਕਰ ਦਿੰਦੀਆਂ ਕੇਸਾਂ ਨੂੰ, ਤੇ ਉਹ ਤਾਂ ਹੀ ਪੋਸੀਬਲ ਹੈ ਜੇਕਰ ਸੁਪਰੀਮ ਪਾਰਲੀਮੈਂਟ ਇਹਨੂੰ ਲਾਅ ਹੈਗਾ ਸਟ੍ਰਿੰਜੈਂਟ ਲਾਅ ਕਰੇ ਇਹਨੂੰ ਜੀ।
ਜੀ ਬਿਲਕੁਲ। ਸੋ ਇਹ ਫਾਈਨਲੀ ਜਿਹੜੀ ਕਾਲ ਹੈ, ਇਹ ਪਾਰਲੀਮੈਂਟ ਨੂੰ ਹੀ ਲੈਣੀ ਪਵੇਗੀ।
ਯੈਸ ਸਰ, ਪਾਰਲੀਮੈਂਟ ਹੀ ਕਰ ਸਕਦੀ ਹੈ, ਕਿਉਂਕਿ ਜਿਹੜਾ ਹੈਗਾ ਇਹ 10th schedule ਹੈ, ਕੰਸਟੀਟਿਊਸ਼ਨ ਲਾਅ ਹੈਗਾ, ਕੰਸਟੀਟਿਊਸ਼ਨ ਅਮੈਂਡ ਤਾਂ ਪਾਰਲੀਮੈਂਟ ਹੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦਾ ਜੀ।
ਓਕੇ, ਬਹੁਤ ਮਿਹਰਬਾਨੀ ਸੁਰਿੰਦਰਪਾਲ ਜੀ, thank you.